ਨਸ਼ੇ ਦੀ ਆਦਤ ਨੇ ਬਚਪਨ ਬਣਾਇਆ ਅਪਰਾਧੀ, ਫਿਰੋਜ਼ਪੁਰ ਦੀ ਦਾਣਾ ਮੰਡੀ ਵਿੱਚ ਕਣਕ ਦਾ ਗੱਟਾ ਚੋਰੀ ਕਰਦਾ ਨਸ਼ੇੜੀ ਨਾਬਾਲਿਗ ਕਾਬੂ। ਫੜੇ ਜਾਣ ਤੇ ਸਿਰ ਵਿੱਚ ਇੱਟ ਮਾਰ ਕੇ ਖੁਦ ਨੂੰ ਜ਼ਖਮੀ ਕਰਨ ਦੀ ਦਿੱਤੀ ਧਮਕੀ, ਕਿਹਾ ਮੇਰੇ ਨਾਲ ਕੁਝ ਕੀਤਾ ਤਾਂ ਜ਼ਿੰਮੇਵਾਰ ਹੋਵੋਗੇ। ਫਿਰੋਜ਼ਪੁਰ 'ਚ ਨਸ਼ੇ ਪਕੜਨ ਵਿੱਚ ਬਚਪਨ ਵੀ ਆਣਾ ਸ਼ੁਰੂ ਹੋ ਚੁੱਕਾ ਹੈ ਅਤੇ ਨਸ਼ੇ ਦੀ ਲਤ ਨੇ ਛੋਟੀ ਉਮਰ ਦੇ ਐਸੇ ਬਚਪਨ ਨੂੰ ਅਪਰਾਧ ਕਰਨ ਵੱਲ ਵੀ ਤੋਰ ਦਿੱਤਾ ਹੈ। ਇਸ ਗੱਲ ਦੀ ਹਕੀਕਤ ਅੱਜ ਸਵੇਰੇ ਫਿਰੋਜ਼ਪੁਰ ਸ਼ਹਿਰ ਦੀ ਦਾਣਾ ਮੰਡੀ ਵਿੱਚ ਉਸ ਵੇਲੇ ਦੇਖਣ ਨੂੰ ਮਿਲੀ ਜਦ ਇੱਕ ਛੋਟੀ ਉਮਰ ਦੇ ਨਾਬਾਲਿਗ ਨੂੰ ਕਣਕ ਦਾ ਗੱਟਾ ਚੋਰੀ ਕਰਦੇ ਉੱਥੋਂ ਦੀ ਲੇਬਰ ਨੇ ਕਾਬੂ ਕਰ ਲਿਆ। ਕਾਬੂ ਕੀਤਾ ਗਿਆ ਮੁੰਡਾ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਫੜੇ ਜਾਣ ਤੇ ਜਦੋਂ ਉਸ ਦੀ ਰੇਲ ਬਣਾਉਣ ਲੱਗੇ ਤਾਂ ਉਹ ਆਪਣੇ ਸਿਰ ਵਿੱਚ ਇੱਟ ਮਾਰਨ ਲੱਗਾ ਅਤੇ ਧਮਕੀ ਦੇਣ ਲੱਗਾ ਵੀ ਜੇ ਤੁਸੀਂ ਮੈਨੂੰ ਕੁੱਟਿਆ ਜਾਂ ਮੇਰੇ ਨਾਲ ਕੁਝ ਹੋਇਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਮੰਡੀ ਵਿੱਚ ਮੌਜੂਦ ਲੋਕਾਂ ਦਾ ਕਹਿਣਾ ਸੀ ਸਾਡੇ ਦਾ ਸੀਜ਼ਨ ਹੋਣ ਕਾਰਨ ਚੋਰੀਆਂ ਹੋਣਾ ਆਮ ਗੱਲ ਹੈ, ਕਿਉਂਕਿ ਮੰਡੀਆਂ ਵਿੱਚ ਸੁਰੱਖਿਆ ਦੇ ਕੋਈ ਪ੍ਰਬੰਧ ਨਹੀਂ ਹਨ। ਪੁਲਿਸ ਮੁਲਾਜ਼ਮ ਵੀ ਕਦੇ ਵੇਖਣ ਨੂੰ ਨਹੀਂ ਮਿਲਦੇ। ਲੋਕਾਂ ਨੇ ਦੱਸਿਆ ਕਿ ਅੱਜ ਜਿਸ ਮੁੰਡੇ ਨੂੰ ਫੜਿਆ ਗਿਆ ਹੈ, ਪੁੱਛ-ਗਿੱਛ ਦੇ ਦੌਰਾਨ ਉਸਨੇ ਦੱਸਿਆ ਕਿ ਉਹ ਬਸਤੀ ਸ਼ੇਖਾਂ ਵਾਲੀ ਦਾ ਰਹਿਣ ਵਾਲਾ ਹੈ। ਫੜੇ ਜਾਣ ਤੇ ਅੱਗੋਂ ਧਮਕੀਆਂ ਦੇ ਰਿਹਾ। ਉਹਨਾਂ ਨੇ ਨਸ਼ੇ ਦੀ ਵੱਧ ਰਹੀ ਨਸ਼ੇ ਦੀ ਆਦਤ ਤੇ ਵੀ ਚਿੰਤਾ ਪ੍ਰਗਟ ਕੀਤੀ ਅਤੇ ਕਿਹਾ ਜਿਸ ਤਰ੍ਹਾਂ ਸ਼ਹੀਦਾਂ ਦੇ ਸ਼ਹਿਰ ਫਿਰੋਜ਼ਪੁਰ ਵਿੱਚ ਨਸ਼ਾ ਪੂਰੀ ਤਰ੍ਹਾਂ ਹਾਵੀ ਹੋ ਚੁੱਕਾ ਹੈ, ਪੁਲਿਸ ਵੀ ਇਸ ਨਸ਼ੇ ਨੂੰ ਰੋਕਣ ਵਿੱਚ ਅਸਫਲ ਹੋ ਰਹੀ ਹੈ। ਸ਼ਹਿਰ ਦੀਆਂ ਬਸਤੀਆਂ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਲੇਕਿਨ ਪੁਲਿਸ ਅਧਿਕਾਰੀ ਇਸ ਤੋਂ ਅਣਜਾਣ ਹਨ। ਮੌਜੂਦ ਲੋਕਾਂ ਨੇ ਇਹ ਵੀ ਦੱਸਿਆ ਕਿ ਫੜੇ ਗਏ ਮੁੰਡੇ ਨੂੰ ਪੁੱਛਿਆ ਗਿਆ ਸੀ ਉਹ ਕਿਹੜਾ ਨਸ਼ਾ ਕਰਦਾ ਹੈ ਤਾਂ ਜਵਾਬ ਮਿਲਿਆ ਕਿ ਉਹ ਨਸ਼ੇ ਦਾ ਟੀਕਾ ਲਗਾਉਂਦਾ ਹੈ। ਇਸ ਤੋਂ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਮੈਡੀਕਲ ਸਟੋਰਾਂ ਇਹ ਨਸ਼ਾ ਵਿਕ ਰਿਹਾ ਹੈ, ਲੇਕਿਨ ਨਾ ਤਾਂ ਕਦੀ ਪੁਲਿਸ ਨੇ ਚੈਕਿੰਗ ਕੀਤੀ ਹੈ ਤੇ ਨਾ ਹੀ ਡਰੱਗ ਮਹਿਕਮੇ ਨੇ। ਜੋ ਕਾਰੋਬਾਰ ਚੱਲ ਰਿਹਾ ਹੈ ਉਹ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਹੈ। ਖਾਸ ਗੱਲ ਇਹ ਵੀ ਹੈ ਕਿ ਅਗਰ ਕਦੀ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਜਿੱਥੇ ਨਸ਼ਾ ਵਿਕਦਾ ਹੈ ਉਹਨਾਂ ਸੰਚਾਲਕਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਜਾਂਦਾ ਹੈ ਤਾਂ ਕਿ ਉਹ ਸੇਫ ਰਹਿ ਸਕਣ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।